ਇਸੇ ਤਰ੍ਹਾਂ ਜਿਹੜੀ ਮੂੰਗੀ ਹੈ, ਉਹ ਵੀ ਆਪਣੇ ਰੇਟ ਤੋਂ ਅੱਧੇ ਰੇਟ ਤੇ ਵਿਕਦੀ ਰਹੀ ਹੈ। ਸੋ ਜੇ ਸਰਕਾਰ ਇਹਦੀ ਐਮਐਸਪੀ ਦੀ ਗਾਰੰਟੀ ਦੇਵੇ ਤੇ ਕਿਸਾਨਾਂ ਦੀ ਜਿਹੜੀ ਮਿਹਨਤ ਨਾਲ ਪਾਲੀ ਹੋਈ ਫਸਲ ਆ, ਉਹਦਾ ਫੁੱਲ ਭਾਅ ਮਿਲ ਸਕਦਾ। ਸੋ ਦੂਸਰਾ, ਜਿਹੜੀ ਐਮਐਸਪੀ ਸਾਡੀ ਹੈਗੀ ਹੈ, 2000 ਕੁਛ ਰੁਪਏ ਦੇ ਲਾਗੇ ਬੰਨੇ ਕਣਕ ਝੋਨਾ ਵਿਕਦਾ। ਜੇ ਸਵਾਮੀਨਾਥਨ ਕਮਿਸ਼ਨ ਦੀਆਂ ਰਿਪੋਰਟਾਂ ਦੀ ਗੱਲ ਕਰੀਏ ਤੇ ਤਕਰੀਬਨ ਅੱਧੇ ਰੇਟ ਤੇ ਫਸਲ ਵਿਕਦੀ ਹੈ। ਸੋ ਇਸ ਕਰਕੇ ਮਜਬੂਰੀ ਵਸ਼ Kisan union ਨੂੰ ਮੋਰਚਾ ਲਾਉਣਾ ਪੈ ਰਿਹਾ। ਸੋ Doaaba Kisan union ਵੱਲੋਂ ਅੱਜ Mehatpur ਦੇ ਵਿੱਚ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਉਸੇ ਤਰ੍ਹਾਂ ਵੱਖ ਵੱਖ ਜਥੇਬੰਦੀਆਂ, ਕੋਈ ਨਕੋਦਰ ਦੇ ਵਿੱਚ, ਕੋਈ ਜਲੰਧਰ ਦੇ ਵਿੱਚ, ਜਿੱਥੇ ਵੀ ਕਿਤੇ ਕਿਸੇ ਦਾ ਕੋਈ ਸਟੈਂਡ ਹੈਗਾ, ਸੋ ਪੂਰੀ ਭਾਰਤ ਦੇ ਵਿੱਚ ਅੱਜ ਪੂਰੇ ਇੰਡੀਆ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਸੋ ਇਹ ਕਿੱਥੇ ਕਿੱਥੇ ਯੂਨੀਅਨ ਦਾ ਸਟੈਂਡ ਹੈ।